ਆਂਟੀ, ਉਮਰ ਕਿੰਨੀ ਹੈ ਜੀ ਤੁਹਾਡੀ?
ਮੇਰੀ ਉਮਰ ਭਾਈ ਸੱਠ ਸਾਲਾਂ ਦੀ ਹੈ।
ਸੱਠ ਲੱਗਦੇ ਤਾਂ ਚਾਲੀ ਪੰਤਾਲੀ ਦੇ ਹੋਗੇ।
ਹਾਂ, ਨਹੀਂ ਨਹੀਂ, ਸੱਠ ਸਾਲਾਂ ਦੀ ਹੈ ਭਾਈ। ਮੈਂ ਤਾਂ ਇਦੋਂ ਵੀ ਮੇਰਾ ਤਾਂ weight ਜ਼ਿਆਦਾ ਸੀ, ਮੇਰਾ ਤਾਂ ਜਮਾ ਹੀ ਓਵਰਵੇਟ ਸੀ। ਜੇ ਮੈਂ ਹਾਂ, ਉਹ ਜੇ ਮੈਂ ਫੋਟੋ ਵਿਖਾਵਾਂ ਨਾ, ਤੁਸੀਂ ਮੈਨੂੰ ਪਛਾਣ ਨਹੀਂ ਸਕਦੇਗੇ ਵੀ ਮੈਂ ਉਹੀ ਹੈ ਕਿ ਆ ਹੁਣ।
ਅੱਛਾ, ਉਹਦੇ ਕਰਕੇ ਉਮਰ ਵੱਧ ਗਈ। ਹਾਂ, ਅੱਛਾ, ਫਿਰ ਤਾਂ ਤੁਸੀਂ ਨੇ ਰੋਟੀ ਪਾਣੀ ਛੱਡਿਆ ਹੋਊਗਾ ਜਿਹੜਾ weight ਘਟਾ ਲੈਣਾ।
ਨਹੀਂ ਨਹੀਂ, ਕੋਈ ਰੋਟੀ ਪਾਣੀ ਨਹੀਂ ਛੱਡਿਆ ਬੇਟੇ ਮੈਂ, ਕੋਈ ਰੋਟੀ ਪਾਣੀ ਨਹੀਂ ਛੱਡਿਆ।
ਹਾਂ
ਮੈਂ ਤੁਹਾਨੂੰ ਦ- ਮਿਲਾਉਣੀ ਹੈ ਕਿ ਕੀ ਮੈਂ ਲਿਆ ਹੈ, ਕੀ ਮੈਂ ਖਾਧਾ ਹੈ, ਜਿਹਦੇ ਨਾਲ ਮੇਰਾ weight ਘਟਿਆ ਹੈ।
ਹਾਂ, ਅੱਛਾ, ਨੱਬੇ ਕਿਲੋ ਸੀ ਤੁਹਾਡੇ ਚ ਪਹਿਲਾਂ ਹੀ,
ਹਾਂ, ਨੱਬੇ ਤੋਂ ਹੁਣ ਮੇਰਾ ਪਝੱਤਰ ਹੋ ਗਿਆ।
ਪਚੱਤਰ ਇਹ ਖਾਸਾ ਹੁੰਦਾ ਜੀ ਵਜ਼ਨ।
ਹਾਂ ਹਾਂ, ਪਝੱਤਰ ਹੋ ਗਿਆ।
ਫੋਟੋ ਹੈਗੀ ਆ ਤੁਹਾਡੇ ਕੋਲ ਪੁਰਾਣੀ?
ਫੋਟੋ ਹੈਗੀ ਹੈ ਬੇਟੇ, ਹਾਂ, ਤੁਸੀਂ ਪਛਾਣ ਨਹੀਂ ਸਕਦੇ ਵੀ ਮੈਂ ਉਹੀ ਹੈ।
ਦੱਸੋ ਫਿਰ ਸਾਰੇ ਦਰਸ਼ਕਾਂ ਨੂੰ ਹੀ ਦੱਸੋ ਕਾਹਦੇ ਨਾਲ ਘਟਾਇਆ।
ਹਾਂ, ਚਲੋ ਤੁਹਾਨੂੰ ਮੈਂ ਚੱਲਾਂ।
ਆ ਜਾਓ ਜੀ, ਆ ਜਾਓ, ਦੇਖਦੇ ਆ ਕਾਹਦੇ ਨਾਲ ਘਟਾਇਆ। ਹੋਰਾਂ ਨੇ ਵੀ ਘਟਾਇਆ ਜੀ?
ਹਾਂ ਹਾਂ, ਹੋਰ ਆ ਵੇਖੋ ਕਿੰਨੇ ਜਣੇ ਹੈਗੇ ਮੇਰੇ ਨਾਲ ਜਿਨ੍ਹਾਂ ਨੇ ਸਭ ਨੇ weight ਘਟਾਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾ ਸਵਾਲ ਇਹੀ ਹੈ ਜੀ, ਤੁਸੀਂ ਨੇ ਵੀ ਵਜ਼ਨ ਘਟਾਇਆ?
ਹਾਂਜੀ, ਮੈਂ ਵਜ਼ਨ ਘਟਾਇਆ ਜੀ।
ਕਿੰਨਾ ਘਟਾਇਆ ਜੀ?
ਸਰ, ਮੈਂ ਸੱਤ ਕੇਜੀ ਘਟਾਇਆ।
ਸੱਤ ਕਿਲੋ।
ਹਾਂਜੀ, ਸੱਤ ਕਿਲੋ।
ਕਿੰਨੇ ਟਾਈਮ 'ਚ?
ਸਰ, ਮੈਂ ਇੱਕ ਮਹੀਨੇ ਦੇ ਵਿੱਚ ਸੱਤ ਕਿਲੋ ਵਜ਼ਨ ਘਟਾਇਆ।
ਕੋਈ ਸਾਈਡ ਇਫੈਕਟ ਹੋਇਆ ਹੋਵੇ?
ਨਹੀਂ, ਕੋਈ ਸਾਈਡ ਇਫੈਕਟ ਨਹੀਂ। ਉਲਟਾ ਮੇਰਾ ਪਹਿਲਾਂ ਮੈਨੂੰ ਪ੍ਰੋਬਲਮਸ ਰਹਿੰਦੀਆਂ ਸੀ, ਮੈਂ ਬਹੁਤ ਸੁਸਤ ਰਹਿੰਦੀ ਸੀ, ਪਰ ਮੈਂ ਹੁਣ ਐਕਟਿਵ ਹੋ ਗਈ।
ਹਾਂ, ਠੀਕ ਆ।
ਹਾਂਜੀ।
ਜੇ ਕਿਸੇ ਹੋਰ ਵੀਰ ਭਾਈ ਨੇ ਵਜ਼ਨ ਘਟਾਉਣਾ ਹੋਊ, ਉਹਨਾਂ ਨੂੰ ਕੀ ਸਲਾਹ ਹੈਗੀ?
ਸਰ, ਮੈਂ ਉਹਨਾਂ ਨੂੰ ਇਹ ਕਹੂੰਗੀ ਵੀ ਤੁਸੀਂ ਜਲਦੀ ਤੋਂ ਜਲਦੀ ਰਾਇਲ ਨਿਊਟ੍ਰੀਸ਼ਨ ਕਲੱਬ ਨਾਲ ਆ ਕੇ ਜੁੜੋ ਤੇ ਤੁਸੀਂ ਵੀ ਆਪਦੀ ਪ੍ਰੋਬਲਮਸ ਨੂੰ ਸੋਲਵ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੰਨਾ ਘਟਾਇਆ ਜੀ?
ਮੈਂ ਅੱਠ ਕਿਲੋ ਘਟਾਇਆ ਜੀ।
ਅੱਠ ਕਿਲੋ।
ਹਾਂਜੀ।
ਹੁਣ ਸਰੀਰ ਪੂਰਾ ਐਕਟਿਵ ਹੋ ਗਿਆ?
ਬਿਲਕੁਲ ਬਿਲਕੁਲ।
ਫਾਈਨ।
ਹਾਂਜੀ।
ਪਹਿਲਾਂ ਕਿਵੇਂ ਲੱਗਦਾ ਸੀਗਾ ਜੀ ਤੁਹਾਨੂੰ?
ਪਹਿਲਾਂ ਮਤਲਬ ਬੜਾ ਆਪਦੇ ਆਪ ਨੂੰ ਨਾ ਭਾਰਾ ਭਾਰਾ ਜਿਹਾ ਮਹਿਸੂਸ ਹੁੰਦਾ ਸੀ, ਬਟ ਹੁਣ ਜਦੋਂ ਮੈਂ ਮਤਲਬ ਇਹ ਨਿਊਟ੍ਰੀਸ਼ਨ ਯੂਜ਼ ਕੀਤਾ ਉਹ ਤੋਂ ਬਾਅਦ,
ਅੱਛਾ, ਪਹਿਲਾਂ ਐਵੇਂ ਲੱਗਦਾ ਹੋਊਗਾ ਵੀ ਜਿਵੇਂ ਕੋਈ ਵਜ਼ਨ ਜਿਹਾ ਚੱਕਿਆ ਹੁੰਦਾਗਾ।
ਹਾਂ, ਹੁਣ ਬਹੁਤ ਰਿਲੈਕਸ ਲੱਗਦਾ, ਬਹੁਤ ਮਤਲਬ ਆਪਦੇ ਨੂੰ ਹਲਕਾ ਹਲਕਾ ਮਹਿਸੂਸ ਹੁੰਦਾ।
ਅੱਛਾ, ਪਹਿਲਾਂ ਨੈਗੇਟਿਵਿਟੀਆਂ ਨੇ ਵੀ ਘੇਰ ਰੱਖਿਆ ਹੋਊਗਾ, ਹੁਣ ਪੋਜ਼ਿਟਿਵਿਟੀ ਪੂਰੀ ਹੋ ਗਈ।
ਹਾਂਜੀ। ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ।
ਜੇ ਕੀ ਸਲਾਹ ਹੈਗੀ ਜੀ ਅਗਲਿਆਂ ਨੂੰ ਵੀ ਜੇ ਕਿਸੇ ਨੇ ਹੋਰ ਮੋਟਾਪੇ ਦਾ ਸ਼ਿਕਾਰ ਹੋਇਆ ਹੋਵੇ ਤਾਂ?
ਹਾਂਜੀ, ਬਿਲਕੁਲ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈਗਾ ਜੀ।
ਅੱਛਾ,
ਹਾਂਜੀ, ਇੱਕ ਵਾਰ ਜ਼ਰੂਰ ਮਤਲਬ ਇਹ ਯੂ- ਮੇਰੇ ਕਹਿਣ ਤੇ ਇੱਕ ਵਾਰ ਇਹਨੂੰ ਯੂਜ਼ ਕਰਕੇ ਦੇਖਣ, ਠੀਕ ਹੈ, ਉਹਨਾਂ ਨੂੰ ਰਿਜ਼ਲਟ ਬਹੁਤ ਅੱਛੇ ਮਿਲਣਗੇ।
ਹੂੰ, ਤੁਹਾਨੂੰ ਕਿਹਨੇ ਦੱਸ ਪਾਈ ਸੀ ਵੀ ਮੋਟਾਪਾ ਇੱਥੋਂ ਐਂ ਘਟਿਆ ਜਾਂਦਾਗਾ?
ਮੈਨੂੰ ਮੇਰੀ ਫਰੈਂਡ ਨੇ ਪਾਏ ਸੀ ਜੀ।
ਅੱਛਾ, ਪਹਿਲਾਂ ਤੁਹਾਡੇ ਮਨ 'ਚ ਦੇ ਵਿੱਚ ਸਵਾਲ ਆਉਂਦੇ ਹੋਣਗੇ ਵੀ ਘਟਣਾ ਨਹੀਂ ਹੈਗਾ, ਕੋਈ ਸਾਈਡ ਇਫੈਕਟ ਹੋਊਗਾ।
ਹਾਂਜੀ। ਹਾਂ, ਮਤਲਬ ਪਹਿਲਾਂ ਮੈਨੂੰ ਇਹ ਸੀਗਾ ਵੀ ਮਤਲਬ ਕਿਤੇ ਪ੍ਰੋਬਲਮ ਜ਼ਿਆਦਾ ਨਾ ਵੱਧ ਜਾਏ ਜਾਂ ਇਹਦੇ ਨਾਲ ਕੋਈ ਇਫੈਕਟ ਨਾ, ਬੈਡ ਇਫੈਕਟ ਨਾ ਹੋਵੇ, ਠੀਕ ਹੈ, ਬਟ ਮੈਂ ਜਦੋਂ ਯੂਜ਼ ਕੀਤਾ ਪਰ ਮੈਨੂੰ ਇਹਦੇ ਰਿਜ਼ਲਟ ਅੱਛੇ ਹੀ ਮਿਲੇ।
ਹਾਂ, ਅੱਛੇ ਮਿਲੇ।
ਹਾਂਜੀ।
ਤੇ ਮਿੱਤਰੋ, ਸਾਰਿਆਂ ਦੀ ਜ਼ਬਾਨੀ ਆਪਾਂ ਜਾਣ ਲਾਂਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ, ਤੁਸੀਂ ਨੇ ਵੀ ਘਟਾਈ ਵਜ਼ਨ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਅਸੀਂ ਵੀ ਘਟਾਇਆ ਜੀ।
ਕਿੰਨਾ ਘਟਾਇਆ ਜੀ?
ਛੇ ਕਿਲੋ ਘਟਿਆ ਜੀ।
ਛੇ ਕਿਲੋ। ਹਲੇ ਹੋਰ ਘਟਾਉਣਾਗਾ?
ਹਾਂਜੀ ਹਾਂਜੀ, ਥੋੜਾ ਜਿਹਾ ਹੋਰ ਘਟਾਉਣਾ ਹੈਗਾ, ਬਸ ਪੰਜ ਛੇ ਕਿਲੋ ਹੋਰ ਘੱਟ ਜਾਏਗੇ, ਫਿਰ ਫਿੱਟ ਜਿਹਾ ਹੋ ਜਾਊਗਾ।
ਕਿੰਨਾ ਕੁ ਘਟਾਉਣਾ ਹੋਰ? ਮ- ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੋਈ ਸਾਈਡ ਇਫੈਕਟ ਤੁਹਾਨੂੰ ਵੀ ਨਹੀਂ ਹੋਇਆ?
ਨਹੀਂ ਨਹੀਂ, ਸਾਈਡ ਇਫੈਕਟ ਕੋਈ ਨਹੀਂ। ਪਹਿਲਾਂ ਤਾਂ ਕੈਸਟਰੋਲ ਦੀ ਥੋੜੀ ਜਿਹੀ ਪ੍ਰੋਬਲਮ ਸੀਗੀ, ਕੋਈ ਪੌੜੀਆਂ ਚੜ੍ਹਨ 'ਚ ਦਿੱਕਤ ਆਉਂਦੀ ਸੀਗੀ, ਥੋੜਾ ਜਿਹਾ ਲੱਗਦਾ ਸੀਗਾ ਵੀ ਬੈਠਣ ਬੁੱਠਣ ਦੇ ਵਿੱਚ ਪ੍ਰੋਬਲਮ ਆਉਂਦੀ ਸੀ।
ਹੂੰ, ਹਾਂ ਹਾਂ,
ਹੁਣ ਠੀਕ ਲੱਗਦਾ ਹੈਗਾ, ਲਾਈਟ ਵੇਟ ਹੈ, ਸਾਰਾ ਕੰਮ ਕਰ ਸਕਦੇ ਹੈਗੇ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ, ਕੰਮ ਕਰਨ ਨੂੰ ਜੀ ਕਰਦਾ, ਮਤਲਬ ਐਨਰਜੀ ਵੀ ਦਿੰਦੀਆਂ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ, ਬਟ ਸਾਰਾ ਹਾਂਜੀ ਐਨਰਜੀ ਮਿਲ ਰਹੀ ਹੈਗੀ।
ਤੇ ਇੱਧਰ ਬਾਈ ਬੈਠੇ ਨੇ, ਬਾਈ ਨਾਲ ਕਰਦੇ ਆ ਗੱਲਬਾਤ।
ਹਾਂਜੀ।
ਬਾਈ ਨੇ ਸਾਰਿਆਂ ਨੂੰ ਦੱਸ ਪਾਈ ਹੈਗੀ। ਬਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਇੰਨੇ ਜਾਣਿਆਂ ਦਾ ਮਤਲਬ ਤੁਸੀਂ ਨੇ ਜੂਨ ਸੁਧਾਰਤੀ।
ਹਾਂਜੀ, thank you ਜੀ। ਹਾਂ, ਬਿਲਕੁਲ ਜੀ, ਬਿਲਕੁਲ ਬਸ।
ਤੁਸੀਂ ਸਭ ਤੋਂ ਪਹਿਲਾਂ ਮੇਰੀ ਇਹੀ ਗੱਲ ਆ ਬਾਈ ਵੀ ਤੁਸੀਂ ਆਪ ਵੀ ਘਟਾਇਆਗਾ?
ਹਾਂ, ਮੈਂ ਆਪ ਘਟਾਇਆ ਬਾਈ।
ਪਹਿਲਾਂ ਆਪਦੇ ਤੇ ਵਰਤੀ ਚੀਜ਼।
ਹਾਂ,
ਫਿਰ ਵੀ ਮਤਲਬ ਕੋਈ ਨੁਕਸਾਨ ਨਾ ਹੋਵੇ, ਫੇਰ ਸਾਰਿਆਂ ਨੂੰ ਦੱਸ ਬਾਈ।
ਨਹੀਂ ਨਹੀਂ, ਉਹੀ ਹੈ ਬਈ, ਪਹਿਲਾਂ ਆਪਦੇ ਤੇ ਵਰਤਾਂਗੇ, ਫੇਰ ਹੀ ਅਗਲਿਆਂ ਦਾ ਕਰਾਵਾਂਗੇ।
ਖੜੇ ਹੋ ਕੇ ਦਿਖਾਓਗੇ ਬਾਈ, ਫਿੱਟ ਹੋ ਪੂਰੇ?
ਜਮਾਂ ਬਈ ਜਮਾਂ, ਦੇਖ ਲਓ।
ਦੇਖੋ ਮਿੱਤਰੋ, ਬਾਈ ਦੇ ਪੂਰੇ ਡੌਲੇ ਡੂਲੇ ਬਣਾਏ ਨੇ।
ਹੂੰ।
ਜਿੰਮ ਜੁੰਮ ਤਾਂ ਨਹੀਂ ਜਾਂਦੇ ਬਾਈ?
ਨਾ ਨਾ, ਜਿਮ ਨਹੀਂ ਬਾਈ, ਸਾਰਾ ਨਿਊਟ੍ਰੀਸ਼ਨ ਦਾ ਹੀ ਕਮਾਲ ਹੈ।
ਨਿਊਟ੍ਰੀਸ਼ਨ ਦਾ ਕਮਾਲ ਹੈਗਾ ਇਹ।
ਹਾਂ, ਨਿਊਟ੍ਰੀਸ਼ਨ ਦਾ ਕਮਾਲ ਹੈ ਸਾਰਾ।
ਬਾਈ ਦੱਸੋ ਬਾਈ, ਪ੍ਰੋਪਰ ਜਾਣਕਾਰੀ ਦਿਓ ਵੀ ਕੀ ਚੀਜ਼ਾਂ ਨੇ ਇਹ, ਕਿ ਕੀ ਤੋਂ ਬਣਦੀਆਂ ਨੇ, ਕਿਵੇਂ ਘਟਦਾ ਵਜਨ, ਵੀ ਕਿੰਨੇ ਦਿਨਾਂ 'ਚ ਫਰਕ ਪੈਣ ਲੱਗ ਜਾਂਦਾ। ਜੇ ਫਰਕ ਨਹੀਂ ਪੈਂਦਾ ਤੁਹਾਡੇ ਪ੍ਰੋਡਕਟਾਂ ਤੋਂ, ਫੇਰ ਬੰਦਾ ਕੀ ਕਰੂਗਾ?
ਇਹ ਵੀਰੇ ਆਪਣਾ ਜਿਹੜਾ ਨਿਊਟ੍ਰੀਸ਼ਨ ਹੈ, ਇਹਦੇ ਚ ਸਾਰਾ ਆਪਾਂ ਘਰ ਦੀ ਡਾਈਟ ਤੋਂ ਲੈਣੀ ਇਹਦੇ ਨਾਲ।
ਹੂੰ ਘਰ ਦੇ ਵਿੱਚ ਹੀ ਪਿਆ ਸਮਾਨ,
ਹਾਂ, ਘਰ ਦੇ ਸਾਰਾ ਘਰ ਦੇ ਵਿੱਚ ਪਿਆ ਸਮਾਨ, ਉਹਦੇ ਨਾਲ ਵੀ ਆਪਣਾ ਚਾਲੀ ਪਰਸੈਂਟ ਆਪਣਾ ਜਿਹੜਾ ਨਿਊਟ੍ਰੀਸ਼ਨ ਕੰਮ ਕਰਦਾ, ਬਾਕੀ ਸਾਰੀ ਆਪਣੀ ਘਰ ਦੀ ਡਾਈਟ ਹੈ।
ਘਰ ਦੀ ਡਾਈਟ ਆ।
ਹਾਂ, ਸਾਰੀ ਘਰ ਦੀ ਡਾਈਟ ਹੈ।
ਘਰ ਦੀ ਡਾਈਟ ਦਾ ਬਈ ਪਤਾ ਕਿਵੇਂ ਲੱਗੂਗਾ ਬੰਦਿਆਂ ਨੂੰ ਵੀ ਆਹ ਖਾਣਾਗਾ, ਉਹ ਖਾਣਾਗਾ, ਉਹਦਾ ਪਤਾ?
ਉਹ ਵੀਰੇ ਅਸੀਂ ਦੱਸਾਂਗੇ, ਜਿਵੇਂ ਮੰਨ ਲਓ ਜਿਹੜੇ ਬੰਦੇ ਸਾਡੇ ਨਾਲ ਜੁੜਦੇ ਆ, ਜਿਵੇਂ ਇਹ ਸਾਰੇ ਸਾਡੇ ਨਾਲ ਜੁੜੇ ਹੈਗੇ ਆ, ਇਹਨਾਂ ਨਾਲ ਆਪਾਂ ਸਿਸਟਮ ਉਵੇਂ ਕੀਤਾ ਵੀ ਸਵੇਰੇ ਚਾਰ ਵਜੇ ਇਹਨਾਂ ਦੇ ਫੋਨਾਂ ਦੇ ਉੱਤੇ ਇਹਨਾਂ ਦਾ ਸਾਰਾ ਨਿਊਟ੍ਰੀਸ਼ਨ ਦਾ ਖਾਣਾ ਬਾਣਾ ਵਗ ਜੂਗਾ।
ਅੱਛਾ। ਹੂੰ ਹੂੰ ਖਾਣਾ ਬਾਣਾ ਵਗ ਜੂਗਾ ਵੀ ਆਹ ਖਾਓ, ਆਹ ਖਾਓ।
ਹਾਂ, ਸਾਰਾ ਆਹ ਖਾਓ, ਹਾਂ ਆਹ ਖਾਓ
ਆਹ ਜਿਹੜਾ ਤੁਹਾਡੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਦੇ ਤੇ ਬੰਦਾ ਪਤਾ ਕਰ ਸਕਦਾ।
ਇਹਦੇ ਤੇ। ਹਾਂ, ਇਹ ਸਕਰੀਨ ਤੇ ਨੰਬਰ, ਇਹ ਤੇ ਸਾਨੂੰ ਕਾਲ ਕਰੋ, ਸਾਨੂੰ ਪੁੱਛੋ ਵੀ ਕੀ ਗੱਲਬਾਤ ਹੈਗੀ, ਅਸੀਂ ਸਾਰੀ ਤੁਹਾਡੀ ਪੂਰੀ ਮਦਦ ਕਰਾਂਗੇ।
ਹੂੰ ਇੱਕ ਵਾਰੀ ਜੁੜੋ ਸਾਡੇ ਨਾਲ।
ਇੱਕ ਵਾਰੀ ਜੁੜੋ, ਇੱਕ ਵਾਰੀ ਜੁੜੋ।
ਮਹੀਨੇ ਦੇ ਵਿੱਚ ਬਾਈ ਕਿੰਨੇ ਕੁ ਦੀ ਜ਼ਿੰਮੇਵਾਰੀ ਹੋਊਗੀ ਵੀ ਤੁਸੀਂ ਇੰਨਾ?
ਮਹੀਨੇ ਕੁ ਦੀ ਅਸੀਂ ਬਈ ਲੈਂਦੇ ਆ ਪੰਜ ਤੋਂ ਦਸ ਕਿਲੋ ਦੀ ਜ਼ਿੰਮੇਵਾਰੀ।
ਅੱਛਾ,
ਹਾਂ, ਪੰਜ ਤੋਂ ਦਸ ਕਿਲੋ ਲਾਜ਼ਮੀ ਘਟਦਾ ਬੰਦਾ ਆਪਦੀ ਪੂਰੀ ਡਾਈਟ ਫੋਲੋ ਕਰਕੇ ਚੱਲ, ਡਾਈਟ ਫੋਲੋ ਕਰਕੇ, ਹਾਂ, ਡਾਈਟ ਫੋਲੋ ਕਰਕੇ ਚੱਲੇ, ਪੰਜ ਤੋਂ ਦਸ ਕਿਲੋ ਘਟਣਾ ਹੀ ਘਟਣਾ।
ਪਰ ਡਾਈਟ ਤੁਹਾਡੀ ਫੋਲੋ ਕਰਨੀ ਪਊ। ਡਾਈਟ ਦੇ ਵਿੱਚ ਕੋਈ ਐਂ ਕਹਦੇ ਹੋ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹ ਤਾਂ ਨਹੀਂ ਚੀਜ਼ਾਂ ਹੈਗੀਆਂ?
ਨਾ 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 ਬਈ, ਰੋਟੀ ਖਾ ਕੇ ਘਟਾਵਾਂਗੇ।
ਅੱਛਾ,
ਹਾਂ, ਰੋਟੀ ਖਾ ਕੇ ਤੁਹਾਡਾ ਵਜਨ ਘਟਾਵਾਂਗੇ, ਰੋਟੀ ਨਹੀਂ ਆਪਾਂ ਛੱਡਣੀ ਗੀ।
ਹਾਂ।
ਆਪਾਂ ਰਾਤ ਦੀ ਰੋਟੀ ਬਸ ਥੋੜੀ ਜਿਹੀ ਘਟਾਉਣੀ ਹੈ ਬਸ, ਬਾਕੀ ਸਾਰਾ ਕੁਝ ਜਿਵੇਂ ਰੂਟੀਨ ਚੱਲਦਾ ਉਵੇਂ ਹੀ ਚੱਲੇ।
ਹੂੰ ਸਭ ਤੋਂ ਵੱਡਾ ਸਵਾਲ ਤਾਂ ਆਹੀ ਆ ਵੀ ਵੀ ਕੋਈ ਸਾਈਡ ਇਫੈਕਟ ਨਾ ਹੋਵੇ।
ਨਾ ਨਾ ਬਾਈ, ਕੋਈ ਸਾਈਡ ਇਫੈਕਟ ਨਹੀਂ, ਜਿੱਥੇ ਮਰਜ਼ੀ ਇਹਨੂੰ ਲੈਬ ਤੇ ਟੈਸਟ ਕਰਵਾਓ ਜਾ ਕੇ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਅੱਛਾ ਜੀ। ਇੱਕ ਬਾਈ ਹੋਰ ਖੜਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਵੀ ਪਹਿਲਾਂ ਪੂਰੇ ਮੋਟੇ ਸੀਗੇ ਹੈਂ?
ਬਹੁਤ ਬਾਈ, ਬਹੁਤ
ਪੂਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਵਾਧੂ ਬਾਈ, ਵਾਧੂ, ਬਹੁਤ ਜ਼ਿਆਦਾ।
ਕਿੰਨਾ ਵਜ਼ਨ ਸੀਗਾ ਬਾਈ?
ਮੇਰਾ ਸੀਗਾ ਬਾਈ ਜੀ, ਮੰਨ ਕੇ ਚੱਲੋ ਵੀ ਅਹ ਬਿਆਸੀ, ਬਿਆਸੀ ਤੋਂ ਮੈਂ ਲੈ ਕੇ ਆਂਦਾ ਵੀਰ ਜੀ ਬਹੱਤਰ ਤੇ, ਡੇਢ ਤੋਂ ਲੈ ਕੇ ਦੋ ਮਹੀਨਿਆਂ ਦੇ ਵਿੱਚ।
ਬਿਆਸੀ ਕਿਲੋ, ਬਹੱਤਰ ਕਿਲੋ ਤੇ। ਬਾਹਲੀ ਵੱਡੀ ਗੱਲ ਕਰ ਗਿਆ ਬਾਈ। ਫੋਟੋ ਹੈਗੀ ਆ ਤੁਹਾਡੇ ਕੋਲੇ?
ਹੈਗੀ ਆ ਬਾਈ ਜੀ।
ਦੇਖੋ ਮਿੱਤਰੋ, ਬਹੱਤਰ ਕਿਲੋ, ਪਹਿਲਾਂ ਸੀਗਾ ਬਿਆਸੀ ਕਿਲੋ ਤੇ ਹੁਣ ਬਹੱਤਰ ਕਿਲੋ।
ਬਹੱਤਰ ਕਿਲੋ ਦੋ ਮਹੀਨਿਆਂ ਦੇ ਵਿੱਚ ਵਿੱਚ, ਡੇਢ ਤੋਂ ਦੋ ਮਹੀਨਿਆਂ ਦੇ ਵਿੱਚ। ਕਿਸੇ ਤਰ੍ਹਾਂ ਦੀ ਕੋਈ ਵੀ ਨਹੀਂ ਹੈਗੀ ਇਸ ਵੇਲੇ, ਸਾਰਾ ਕੁਝ ਓਕੇ ਆ, ਫਿੱਟ ਹੈ ਬਿਲਕੁਲ।
ਫਿੱਟ ਆ।
ਹਮ, ਕੋਈ ਸਾਈਡ ਇਫੈਕਟ ਨਹੀਂ ਗਾ, ਕਿਸੇ ਤਰ੍ਹਾਂ ਦੀ ਕੋਈ ਸੁਸਤੀ ਕੁਛ ਨਹੀਂ, ਬਿਲਕੁਲ ਓਕੇ ਕੰਮ ਹੈ।
ਤੁਸੀਂ ਨੇ ਵੀ ਵਜ਼ਨ ਘਟਾਉਣਾ ਗਾ, ਇੱਕ ਵਾਰੀ ਬਾਈ ਉਹਨਾਂ ਨੂੰ ਸੰਪਰਕ ਜ਼ਰੂਰ ਕਰਿਓ। ਬਹੁਤ ਵਧੀਆ ਚੀਜ਼ਾਂ ਨੇ, ਐਨਰਜੀ ਦਿੰਦੀਆਂ ਨੇ। ਆ ਸਾਰੇ ਬਾਈ, ਮਾਤਾ ਭੈਣਾਂ ਆਪਣੀਆਂ ਫਿੱਟ ਹੋਈਆਂ ਬੈਠੇ ਨੇ। ਤੇ ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨੇ ਵੀ ਫਿੱਟ ਹੋਏ ਹੋਈ ਹੈ?
ਹਾਂਜੀ।
ਤੇ ਕਿੰਨੇ ਸਾਲ ਉਮਰ ਹੈ ਜੀ ਤੁਹਾਡੀ?
ਮੇਰੇ ਪੈਂਹਠ ਸਾਲ ਉਮਰ ਹੈ।
ਪੈਂਹਠ ਸਾਲ ਆ, ਮਤਲਬ ਪੂਰਾ ਦੌੜ ਦਿਓਗੇ, ਫਿੱਟ ਹੋਗੇ।
ਹਾਂ, ਪੂਰਾ ਜੀ ਪੂਰਾ, ਮਤਲਬ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ।
ਕੀ ਕੰਮ ਕਰਦੇ ਹੋ ਜੀ ਵੈਸੇ ਤੁਸੀਂ?
ਮੈਂ ਬਿਜਲੀ ਬੋਰਡ 'ਚੋਂ ਜੇ ਰਿਟਾਇਰ ਹੋਇਆ।
ਠੀਕ ਹੈ ਜੀ।
ਹਾਂਜੀ।
ਤੁਸੀਂ ਨੇ ਵੀ ਇਹ ਨਿਊਟ੍ਰੀਸ਼ਨ ਲਿਆ?
ਹਾਂਜੀ, ਮੈਂ ਇਹਦੇ ਮਤਲਬ ਪ੍ਰੋਡਕਟ ਹੈ ਜਿਹੜੇ ਵਰਤੇ ਆ, ਲਗਭਗ ਇੱਕ ਮਹੀਨੇ ਦੇ ਵਿੱਚ ਪੰਜ ਕਿਲੋ weight ਹੈ ਜਿਹੜਾ ਮੇਰਾ ਉਹ ਘਟਿਆ।
ਹੂੰ
ਉਹਦੇ ਨਾਲ ਮਤਲਬ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਫਿਜ਼ੀਕਲੀ ਐਕਟੀਵੇਟ ਹੋਇਆ ਮਤਲਬ ਮੈਂ ਪਹਿਲਾਂ ਨਾਲੋਂ।
ਠੀਕ ਆ। ਦੇਖੋ ਮਿੱਤਰੋ, ਬਾਬਾ ਜਮਾ ਜਵਾਨ ਮੁੰਡਿਆਂ ਵਾਂਗੂ ਖੜਾਗਾ। ਜੇ ਤੁਸੀਂ ਨੇ ਵੀ ਵਜ਼ਨ ਘਟਾਉਣਾ, ਇੱਕ ਵਾਰੀ ਸੰਪਰਕ ਜ਼ਰੂਰ ਕਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾਗਾ। ਪਹਿਲੇ ਤਿੰਨ ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਊਗਾ ਤੇ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਧੰਨਵਾਦ। ਮੋਟੇ ਦੋਸਤਾਂ ਨੂੰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।